ਹੰਤ ਰਣਪ੍ਰੀਤ ਕੋਰੇ ਮੇਰੇ ਨਾਮ ਜਿਹੜਾ ਚਾਕਲਟ ਕੀ ਮਾਮਲਾ ਜਿਹੜਾ ਰਾਤ ਜੋ ਸਵੇਰੇ ਹੋਇਆ ਸੀ ਸਵੇਰੇ ਉੱਤੇ ਮੈਂ ਉਹ ਰੋ ਗੱਡੀ ਨਿਕਲੀ ਹੋਰ ਮੈਂ ਬਾਹਰ ਸੀਗੀ ਤੇ ਫਿਰ ਉਹ ਨਿਕਲੇ ਗੱਡੀ ਵਾਲੇ ਤੇ ਫਿਰ ਉਹ ਵਾਪਸ ਆ ਗਏ ਇੱਧਰ ਫਿਰ ਉਹਨਾਂ ਤਿੰਨ ਚਾਰ ਜਣੇ ਨਿਕਲੇ ਸਾਡੇ ਇੱਧਰ ਦਰਵਾਜ਼ੇ ਤੋਂ ਉਹਨਾਂ ਨੂੰ ਥੋੜਾ ਜਿਹਾ ਕੁਝ ਦਿਖਦਾ ਆ ਤੇ ਮੈਂ ਦੇਖੀ ਉਹਨਾਂ ਦੇ ਤਜਨ ਗੋਲੀਆਂ ਸੀਗੀਆਂ ਤੇ ਫਿਰ ਮੈਂ ਉਹ ਮੇਰੇ ਭਰਾ ਬਾਹਰੋਂ ਨਿਕਲਣ ਲੱਗੇ ਮੈਂ ਉਹਨੂੰ ਅੰਦਰ ਨੂੰ ਭੇਜਦਾ ਫਟਾਫਟ ਮੈਂ ਕਿਹਾ ਤੂੰ ਚੱਲ ਜਾ ਅੰਦਰ ਨੂੰ ਇਹਨਾਂ ਦੇ ਗੋਲੀਆਂ ਉਹਨਾਂ ਦੇ ਪਸੋਲਾ ਸੀਗੀਆਂ ਉਹਨਾਂ ਦੇ ਹੱਥਾਂ 'ਚ ਤੇ ਬਰੋ ਅੰਦਰ ਨੂੰ ਚੱਲ ਗਿਆ ਤੇ ਵੀਰ ਨੂੰ ਉਹ ਉਹ ਉਹਨਾਂ ਨੂੰ ਫਾਇਰਿੰਗ ਲੱਗੇ ਸੀ ਘਰ ਇੱਥੇ ਕਾਫੀ ਬੱਜੀਆਂ ਤੇ ਮਤਲਬ ਮੈਂ ਨਿਕਲ ਗਈ ਸੀਗੀ ਤੇ ਉਹ ਵੀ ਚੱਲ ਗਿਆ ਉਹਦੇ 1 ਵਜੇ ਤੇ ਵੇਟਦੇ ਫਿਰ ਅੰਦਰ ਆ ਕੇ ਸਾਡੇ ਅੰਦਰ ਵੜ ਕੇ ਉਹਨਾਂ ਨੇ ਦਰਵਾਜੇ ਤੇ ਕੁੰਡੀਆਂ ਪੰਨੀਆਂ ਅਸੀਂ ਸਾਰੇ ਨੇ ਫੜੀ ਹੋਏ ਸੀਗੇ ਤੇ ਫਿਰ ਉਹਨੇ ਪਾਣ ਕੇ ਨਾ ਫਿਰ ਉਹਦੇ ਫਿਰ ਅਸੀਂ ਮੂਰੇ ਵੀ ਹੋਏ ਵੀ ਸਾਡੇ ਵੱਜਣ ਵੀ ਉਹਦੇ ਨਾਲ ਵੱਜਣ ਫਿਰ ਵੀ ਉਹਦੇ ਹੀ ਮਾਰ ਕੇ ਗਿਆ ਗੋਲੀਆਂ ਉਹ ਕਿੰਨੀਆਂ ਗੋਲੀਆਂ ਬੱਜੀਆਂ ਗੋਲੀਆਂ ਪਤਾ ਨਹੀਂ ਇੰਨਾ ਵੀ ਪਤਾ ਉਹਦੇ ਵੀ ਲੱਤ ਪਰ ਵੱਜੀ ਹੋਈ ਸੀਗੀ ਪੇਟ ਪਰ ਇੱਥੇ ਬਾਕੀ ਪਰ ਵੱਜੀ ਹੋਈ ਸੀਗੀ ਇੱਕ ਇੱਥੇ ਕੋ ਨੂੰ ਵੀ ਵੱਜੀ ਸੀਗੀ ਹਾਲਤ ਕਿਵੇਂ ਦੀ ਹੈ ਤੁਹਾਡੇ ਬ੍ਰਦਰ ਦੀ ਹੁਣ ਠੀਕ ਨੇ ਜਾਂ ਕਿਸ ਤਰ੍ਹਾਂ ਦਾ ਉਹ ਪਤਾ ਨਹੀਂ ਹੈ ਜੋ ਕੁਝ ਵੀ ਅੱਲੇ ਐਡਮਿਟ ਕਰ ਲੈ ਕੇ ਗਏਵੇਂ ਆਣਾ ਉਹ ਕਿੰਨੇ ਵਜੇ ਦੀ ਘਟਣਾ ਹੈਗੀ ਸਵੇਰ ਦੀ ਉਹ ਆਵਾਜ਼ ਸਾਢੇ 9 ਵਜੇ ਦੀ ਕਰੀਬ ਆ ਬੱਸ ਇੰਨਾ ਕੁ ਟਾਈਮ ਸੀਗਾ ਠੀਕ ਠੀਕ ਘਟਣਾ ਹੋਈ ਨਾਮ ਕੀ ਹੈ ਜੀ ਨਾ ਨਾ ਗੁਰਚਰਨ ਸਿੰਘ ਹੈ ਜੀ ਪਿੰਡ ਪਿੰਡ ਮੇਰਾ ਲਵਾਨ ਗੜਾ ਮੇਰਾ ਦੋਤਾ ਜੀ ਮਤਲਬ ਜੋ ਆਈ ਦਾ ਇਹ ਘਰ ਬੇਟਾ ਜੀ ਇਹ ਉਹ ਵੀ ਪਹਿਲਾਂ ਵੀ ਇਹਨਾਂ ਦਾ ਪਹਿਲਾਂ ਰੰਜਸੋਈ ਪਹਿਲਾਂ ਵੀ ਅਸੀਂ ਇਹਨਾਂ ਦਾ ਆਪੇ ਨਾਲ ਲੜਾਕਾ ਚੁੱਕੇ ਸੀ ਹੁਣ ਇਹਨਾਂ ਦਾ ਫੇਰ ਫੈਸਲਾ ਹੋਇਆ ਸੀ ਇਹਦੇ ਵਿੱਚ ਇਹ ਕਹਿੰਦੇ ਜੀ ਵੀ ਤੁਸੀਂ ਮੈਂ ਕਿਹਾ ਤੁਹਾਡਾ ਆਪ ਹੀ ਆਪਸੇ ਆਪਸੀ ਘਰ ਦਾ ਮਸਲਾ ਤੁਸੀਂ ਆਪ ਆਪ ਆਪਣੇ ਜੱਟੋ ਵੀ ਇਹਦੇ ਤੇ ਰਿਸ਼ਤੇਦਾਰਾਂ ਦਾ ਕੋਈ ਕੰਮ ਨਹੀਂ ਜੀ ਤੇ ਇਹਨਾਂ ਦਾ ਫੈਸਲਾ ਪਰਥੋਂ ਹੋਇਆ ਇਹਦੇ ਫੈਸਲੇ ਵਿੱਚ ਪਤਾ ਨਹੀਂ ਪਤਾ ਇਹਨਾਂ ਨੇ ਕਿਆ ਕਰਿਆ ਕਿਆ ਨਹੀਂ ਕਰਿਆ ਜੀ ਫਿਰ ਮੈਂ ਤਾਂ ਇਹਨਾਂ ਨੇ ਕਹਿੰਦੇ ਮੇਰੇ ਦੁਆਇ ਕਹਿੰਦਾ ਵੀ ਖੜਾ ਇਹ ਮੈਨੂੰ ਫੈਸਲਾ ਮਨਜ਼ੂਰ ਨਹੀਂ ਹੈਗਾ ਮੈਂ ਕਹਿੰਦਾ ਜੇ ਨਹੀਂ ਹੈਗਾ ਤਾਂ ਤੁਸੀਂ ਇਹ ਕਰਿਓ ਕਿ ਜੇ ਜਕਮ ਜੀ ਕਾਂਦੇ ਦੇ ਪਿੱਛੇ ਥੋੜੀ ਮਿੱਟੀ ਪੱਟੀ ਹੋਈ ਹੈ ਉਹ ਤੇ ਦੂਸਰਾ ਜਿਹ ਜਤਰਾ ਇਹਨਾਂ ਨੇ ਦਰਖਤ ਲਾਇਆ ਡੱਕ ਪੱਟਣ ਨੂੰ ਕਿਹਾ ਸੀ ਮੈਂ ਕਹਿੰਦਾ ਜੇ ਤਾਂ ਨਾ ਪਾਰਤਾ ਠੀਕ ਹੈ ਨਹੀਂ ਤਾਂ ਫਿਰ ਸਭੀ ਸ਼ਬਦ ਪੇਸ਼ ਹੋ ਜੇ ਤੇ ਅੱਜ ਇਹਨਾਂ ਨੇ ਇਹ ਕਰ ਦੋ ਅੱਜ ਇਹ ਕਟਨਾ ਕਰਤੀ ਇਹਨਾਂ ਨੇ ਇਹ ਲੱਗਦਾ ਵੀ ਉਹਨਾਂ ਨੇ ਹੀ ਕੀਤੀ ਹੈ ਇਹ ਘਟਨਾ ਜਿਨ੍ਹਾਂ ਦੇ ਨਾਲ ਰੋਲਾ ਸੀ ਹਾਂ ਦੱਸੋ ਜੀ ਉਹ ਨਿਊ ਪਿੰਡ ਦੀ ਵੀਡੀਓ ਬਣੀ ਹੈ ਵੀਡੀਓ ਤੁਹਾਨੂੰ ਦਿਖਾ ਵੀ ਦਿੰਨੇ ਆ ਇਹ ਵੀਡੀਓ ਤੁਸੀਂ ਜਸਟ ਚੈੱਕ ਕਰੋ ਬਈ ਇਹ ਵੀਡੀਓ ਹਸਾਬ ਦੇ ਹਿਸਾਬ ਨਾਲ ਕਿ ਇਹ ਕੀਜਾ ਕੰਮ ਹੈ ਹੋ ਸਕਦਾ ਇਹ ਇਹ ਉਹਨਾਂ ਦੇ ਕੰਮ ਹੋ ਸਕਦਾ ਜੀ ਹੈ ਕਿ ਨਹੀਂ ਇਹ ਤਾਂ ਨਹੀਂ ਜੀਤ ਘਰ ਚੱਕ ਲੋੜ ਪਈ ਤੇ ਕੀ ਗੱਲਬਾਤ ਹੁੰਦੀ ਹੈ ਸਾਡੇ ਉਹਰੇ ਸਾਡੇ ਨਿਊ ਪੱਟੀ ਹੋਈ ਹੈ ਪਿੱਛੇ ਸਾਡੇ ਖੰਡ ਦੇ ਮੇਰੇ ਪਾਸ ਸੌਰਨ ਦਾ ਰੋਲਾ ਉਹ ਜਾਣੀ ਫੈਸਲਾ ਤਾਂ ਪਰਸੋਂ ਹੋ ਗਿਆ ਜਿਹੜੇ ਇਹ ਡਾਡੀ ਤਾਂ ਮੰਨ ਲੈਂਦੇ ਹੈਗੇ ਫੈਸਲੇ ਨੂੰ ਜਿਹੜੀ ਚਲ ਉਹਦਾ ਰਾਲ ਮੇਕਾ ਕਰਾਤਾ ਫੇਰ ਮੁੜ ਕੇ ਸਾਡੀ ਸਵੇਰੇ ਉਹ ਆਇਆ ਵੀ ਇੱਧਰ ਨੂੰ ਜਣੀ ਗੱਲਬਾਤ ਕੋਈ ਨਹੀਂ ਹੋਈ ਹੈਗੀ ਇਹ ਜਣੀ ਹੁਣ ਮੁੜ ਕੇ ਸਾਨੂੰ ਜਦੋਂ ਉਹ ਗੰਡਾਸੀਆਂ ਲੈ ਕੇ ਆਏ ਹੋਏ ਤੇ ਜਿੱਦ ਲਈ ਗੰਡਾਸੀਆਂ ਲੈ ਕੇ ਆਏ ਸਾਨੂੰ ਅਸੀਂ ਅੰਦਰ ਹੀ ਬੜੇ ਰਹੇ ਸਾਡੇ ਕੁੰਡਾ ਲਾ ਕੇ ਸਾਰੇ ਅੰਦਰ ਬੜੇ ਰਹੇ ਉਹ ਐਂ ਕਹਿੰਦੇ ਤੁਸੀਂ ਬਾਹਰ ਨਿਕਲੋ ਤੁਹਾਨੂੰ ਅਸੀਂ ਖਤਮੇ ਕਰ ਦਨੇ ਸਾਰਿਆਂ ਨੂੰ ਕੋਣ ਕਹਿੰਦਾ ਨਾ ਇਹ ਮੇਰੇ ਤਾ ਸਾਰੇ ਮੁੰਡੇ ਕਹਿੰਦੇ ਤੇ ਇੱਕ ਨਾ ਮਿਲੂ ਇੱਕ ਨਾ ਕਾਲਾ ਇੱਕ ਨਾ ਦੋਆ ਹੈ ਨਾ ਇਕਨੋ ਜਿਸ ਬੰਤੇ ਉਹਨਾਂ ਦੀ ਤਿੰਨ ਘਰ ਵਾਲੀਆਂ ਵੀ ਆਈਆਂ ਇਹਦੇ ਤਿੰਨੇ ਜਿਹੜੀ ਫਾਇਰਿੰਗ ਹੋਈ ਆ ਉਹ ਕਿੱ데 ਤੇ ਹੋਈ ਆ ਉਹ ਏਦਾਂ ਹੋਈ ਫਾਇਰਿੰਗ ਦਰਵਾਜ਼ਾ ਕੱਢ ਕੇ ਵੇਚਣੀ ਮੇਰੇ ਬੇਟਾ ਦਾ ਅੰਦਰ ਦਾ ਮੈਂ ਉਠਾ ਲਿਆ ਮੈਂ ਕਿਹਦਾ ਦਰਵਾਜ਼ਾ ਕੱਢਦਾ ਯਾਨੀ ਉਹ ਅਜੇ ਹੱਥੀ ਆਇਆ ਉਹਤੇ ਖੜੀ ਹੈ ਔਰ ਉਹ ਤੋਂ ਲਾਗੇ ਚਲਾਣ ਫਾਇਰਿੰਗ ਕਿੰਨੇ ਚਾਰ ਤੇ ਮੈਂ ਜਣੀ ਉਧਰ ਦੇਖ ਲੈ ਮੈਂ ਥੱਲੇ ਨੂੰ ਪਹਿਚਾਨਦੇ ਉਹਨਾਂ ਨੂੰ ਮੈਂ ਦੋ ਪਛਾਣੇ ਐ ਸਾਨੂੰ ਨਹੀਂ ਐਦਾ ਪਤਾ ਜਣੀ ਮੈਂ ਉਧਰ ਦੇਖ ਕੇ ਐ ਦੋ ਬੰਦੇ ਕਿੰਨੀਆਂ ਗੋਲੀਆਂ ਚਲਾਈਆਂ ਗੋਲੀਆਂ ਤਾਂ ਪਤਾ ਹੀ ਨਹੀਂ ਜਾਣ ਕਿੰਨੀਆਂ ਤੇ ਚਲਾਈਆਂ ਪਹਿਲਾਂ ਇੱਥੇ ਚਲਾਈ ਮੇਰੇ ਮੁੰਡੇ ਤੇ ਐਤੀ ਲੱਗੀ ਇੱਕ ਕਿੰਨੀਆਂ ਗੋਲੀਆਂ ਲੱਗੀਆਂ ਮੁੰਡੇ ਦੇ ਪਹਿਲਾਂ ਦੋ ਲੱਗੀਆਂ ਬਈ ਤਿੰਨ ਲੱਗੀਆਂ ਐਦਾ ਐਨੇ ਸਾਨੂੰ ਪਤਾ ਹੀ ਨਹੀਂ ਲੱਗਿਆ ਮੁੰਡੇ ਦੀ ਉਮਰ ਕਿੰਨੀ ਹੈ ਕੀ ਕੰਮ ਕਰਦਾ 20 ਸਾਲ ਦਾ ਮੁੰਡਾ ਖੇਤੀਓ ਕਰਦਾ ਜੀ ਅਸੀਂ ਜਣੀ ਉਹਦਾ ਕਰੇ ਰੰਦਾ ਪਲੱਸ 2 ਕੀਤੀ ਹੋਈ ਕੋਈ ਲਾਕਡਾਟ ਹੈਗੀ ਕੋਈ ਬਸ ਉਹਨਾਂ ਨਾਲ ਇਹ ਸਾਡੀ ਹੋਰ ਕਿਸੇ ਨਾਲ ਨਹੀਂ ਮੇਰਾ ਮੁੰਡਾ ਤਾਂ ਕਦੇ ਇੰਨਾ ਸਾਊਆ ਕਿਤੇ ਪੁੱਛ ਕੇ ਵੀ ਦੇਖ ਲਿਓ ਇਹ ਕੋਈ ਐਹ ਜਿਹੀ ਕੋਈ ਗੱਲਬਾਤ ਹੈ ਨਹੀਂ ਸਾਡੇ ਨਾਲ ਕੀ ਉਹਦਾ ਇੰਨਾ ਸਾਡੇ ਸਾਊਆ ਮੇਰੇ ਮੁੰਡਾ ਦਾ ਕਦੇ ਕਿਸੇ ਨਾਲ ਲੜਿਆ ਵੀ ਹੈ ਨਹੀਂ ਪਹਿਲਾਂ ਕਦੇ ਕੋਈ ਧਮਕੀ ਵਗੈਰਾ ਨਹੀਂ ਨਹੀਂ ਕਦੇ ਵੀ ਨਹੀਂ ਕੁਝ ਵੀ ਨਹੀਂ ਹੈਗਾ ਝਗੜਾ ਹੋਇਆ ਹੋਈ ਹੋਰ ਨਹੀਂ ਬਸ ਉਹਨਾਂ ਨਾਲੇ ਇੱਕ ਉਹਨਾਂ ਦਾ ਘੋੜ ਮਹਿਲਵਾਨਗੜ ਉਹਨਾਂ ਦਾ ਪਿੰਡ ਉਹ ਜਣੀ ਉਹ ਕਰਾਂਦਾ ਜਿੰਨਾ ਵੀ ਕਰਾਂਦਾ ਸਾਰਾ ਕੁਝ ਪਿੰਦਰਾ ਉਹਨਾਂ ਦਾ ਨਾਮ ਕੋਈ ਤੁਹਾਡੇ ਕੈਮਰੇ ਲੱਗੇ ਹੋਏ ਨੇ ਘਰ ਦੇ ਵਿੱਚ ਕੈਮਰੇ ਸਾਡੇ ਨਹੀਂ ਜੀ ਹੈਗੇ ਆ ਜੇ ਸਿੱਧਾ ਹੁਣੇ ਆਏ ਆ ਸਾਡੇ ਦਾ ਕੰਮ ਚੱਲਦਾ ਤੁਸੀਂ ਕਿੱਥੇ ਬੈਠੇ ਸੀ ਜਦੋਂ ਇਹ ਘਟਨਾ ਹੋਈ ਮੈਂ ਇਥੇ ਬੈਠੀ ਸੀ ਮੁੰਡਾ ਮੇਰਾ ਅੰਦਰ ਦਾ ਮੈਂ ਬੁਲਾਇਆ ਉਹਨੂੰ ਮੈਂ ਕਿਹਾ ਗੇਟ ਕੱਢ ਕੇ ਦਾ ਜਾਨੀ ਬੜਤੇ ਗੋਲੀਆਂ ਮਾਰੇ ਪਹਿਲਾਂ ਇੱਥੋਂ ਇੱਥੇ ਚਲਾਂਦੇ ਆ ਗਏ ਉਹਦੇ ਗੋਲੀਆਂ ਫਿਰ ਲਾ ਕੇ ਚਲਾਣ ਫਿਰ ਐਸੀ ਜਿੰਜਾ ਮੈਂ ਦਾਵਾ ਦਾ ਮੈਂ ਆਪਣੀ ਬੇਟੀ ਨਾਲ ਲੜਾਈ ਆਪਣੇ بیٹے ਨਾਲ ਲੜਾਇਆ ਅੰਦਰ ਨੂੰ ਫਿਰ ਉਹਨਾਂ ਨੇ ਦਰਵਾਜ਼ਾ ਸਾਡਾ ਹੁੰਦੀਆਂ ਪੱਟ ਕੇ ਫਿਰ ਅੰਦਰ ਵੜੇ ਇਕੱਲੇ بیٹے ਤੇ ਗੋਲੀਆਂ ਚਲਾਈਆਂ ਇਕੱਲੇ بیٹے ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੁਣ ਇਹਦੇ ਪਤਾ ਹੀ ਨਹੀਂ ਜੇ ਇਕੱਲੇ بیٹے ਤੇ ਚੱਲੀਆਂ ਪਈ ਉਹਦਾ ਉਹ ਹੋਈਆਂ ਔਰੇ ਦੇ ਜੀ ਉਹਦੇ ਹੀ ਚੱਲੀ ਆਇਆ ਅੰਦਰ ਜਾ ਕੇ ਸਾਨੇ ਤੇ ਲਾ ਕੇ ਚਲਾਣ ਇਹਦੇ ਡੈਡੀ ਨੇ ਸਮਝਾ ਕੇ ਫੜਿਆ ਵੀ ਹੈ ਉਹਦੇ ਟ ਜਾ ਨਾ ਨਾਤੀ ਹੋਣਾ ਠਹਿਵੇ ਜਦ ਕਿਸੇ 112 ਦੇ ਫੋਨ ਵੀ ਲਾਇਆ ਉਹ ਜਾਣ ਬਤਾਈ ਨਹੀਂ ਕਿਥੇ ਤੇ ਆਏ ਹੁਣ ਸਾਨੂੰ ਇਦਾਂ ਕਰ ਸਾਡੇ ਕੋਲ ਕੋਈ ਹੋਤੀ ਕਿੰਨੇ ਜੁਣਿਆਂ ਦੇ ਕੋਲ ਉਹਨਾਂ ਦੇ ਕੋਲ ਹਥਿਆਰ ਸੀਗੇ ਉਹਨਾਂ ਚਾਰਾਂ ਕੋਲੇ ਤੇ ਹਥਿਆਰ ਚਾਰਾਂ ਕੋਲ ਕਿਹੜੇ ਹਥਿਆਰ ਆ ਗੋ ਆਈ ਤੇ ਛੋੜ ਐਨੇ ਨੇ ਕਹੋਦੀਆਂ ਗੰਦਾ ਜੇ ਨਹੀਂ ਇੱਕ ਨਾਲ ਲੰਬੀ ਦੀ ਪੁਲਿਸ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਹਾਂਜੀ ਇੱਕ ਨਾਲ ਥੋਲੀਆਂ ਚਲਾਈਆਂ ਗਈਆਂ ਨੇ ਇੱਕ ਘਰ ਦੇ ਅੰਦਰ ਵੜ ਕੇ ਕੀ ਸਾਰਾ ਮਾਮਲਾ ਹੈਗਾ ਅ ਅੱਜ ਸਵੇਰੇ ਹੀ ਤਕਰੀਬਨ ਸਵਾ 10 ਵਜੇ 112 ਤੇ ਕਾਲ ਆਈ ਸੀ ਕਿ ਚੱਕਲੋਡ ਪਿੰਡ ਦੇ ਵਿੱਚ ਫਾਇਰਿੰਗ ਇਨਸਟੈਂਟ ਹੋਇਆ ਹੈਗਾ ਤੇ ਪੁਲਿਸ ਜਦੋਂ ਅਸੀਂ ਇੱਥੇ ਮੌਕੇ ਤੇ ਪਹੁੰਚੀ ਤੇ ਪਤਾ ਲੱਗਿਆ ਕਿ ਜਸਪ੍ਰੀਤ ਨਾ ਦਾ ਮੁੰਡਾ ਹੈਗਾ ਜਿਹਨੂੰ ਚੱਕਲੋਡ ਪਿੰਡ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਬਾਹਰ ਘਰ ਬਣਾਵੇ ਇੱਥੇ ਇੱਕ ਚਾਰ ਮੂਟਾ ਕੇ ਅਣਪਛਾਤੇ ਵਿਅਕਤੀਆਂ ਨੇ ਜੋ ਕਿ ਗੱਡੀ ਚਾਹੇ ਸੀਗੇ ਤੇ ਉਹਨਾਂ ਨੇ ਫਾਇਰਿੰਗ ਕੀਤੀ ਤੇ ਉਹ ਫਿਰ ਭੱਜ ਗਏ ਸੀਗੇ ਆ ਮੁੰਡੇ ਨੂੰ ਫਿਰ ਇਮੀਡੀਏਟਲੀ ਰੋਪੜ ਹਸਪਤਲ ਚ ਲੈ ਕੇ ਚਲੇ ਗਏ تھے ਤੇ ਹੁਣ ਉਹ ਉਹ ਆਊਟ ਆਫ ਡੇਂਜਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈਗਾ ਪੁਲਿਸ ਨੇ ਆਪਣੀ ਤਫਤੀਸ਼ ਸ਼ੁਰੂ ਕਰ ਲਈ ਹੈ ਤੇ ਜੋ ਵੀ ਕਾਰਨ ਹੈ ਫੈਮਿਲੀ ਵੀ ਜੋ ਕੁਝ ਦੱਸਦੀ ਹੈ ਕਿ ਕੁਝ ਕੁਝ ਕਾਰਨ ਇਹਨਾਂ ਨੂੰ ਲੱਗਦਾ ਹੈ ਜੋ ਬਣ ਸਕਦਾ ਹੈਗਾ ਉਹ ਸਾਰੇ ਕੇ ਸਾਰੇ ਐਂਗਲਸ ਨੂੰ ਮੱਦੇਨਜ਼ਰ ਰੱਖਦੇ ਪੁਲਿਸ ਆਪਣੀ ਤਫਤੀਸ਼ ਕਰ ਰਹੀ ਹੈ ਕਿੰਨੇ ਕ अफेयर ਹੋਇਆ ਗਿਆ ਆ ਆ ਚਾਰ ਜਾਂ ਪੰਜ ਉਹਨੂੰ ਆਈ ਥਿੰਕ ਗੋਲੀਆਂ ਵੱਜੀਆਂ ਨੇ ਤੇ ਇੱਕ ਮਿਸ ਫਾਇਰ ਵੀ ਹੈ ਤੇ ਆਈ ਥਿੰਕ ਪੰਜ ਛੇ ਰਾਉਂਡਸ ਉਹਨਾਂ ਨੇ ਫਾਇਰ ਕੀਤੇ ਤੇ ਦੋ ਜਾਂ ਤਿੰਨ ਅਲੱਗ-ਅਲੱਗ ਆਈ ਥਿੰਕ ਹਥਿਆਰ ਯੂਜ਼ ਹੋਏ ਤੋਂ ਸਾਰਾ ਦਾ ਸਾਰਾ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚ ਚੁੱਕੀ ਹੈ ਉਹ ਸਾਰੇ ਸਾਰੇ ਐਵਿਡੈਂਸ ਵਗੈਰਾ ਚੈੱਕ ਕੇ ਔਰ تفتیش ਸ਼ੁਰੂ ਹੋ ਚੁੱਕੀ ਤੇ ਅੱਗੇ ਜਿਵੇਂ ਜਿਵੇਂ تفتیش ਅੱਗੇ ਪ੍ਰੋਗਰੈਸ ਕਰੇਗੀ میڈیا ਨੇ ਨਾਲ ਵੀ ਸਾਂਝਾ ਕਰ ਦੇਵੇ ਕੋਈ ਪਹਿਲਾਂ ਇਹ ਪਤਾ ਲੱਗਿਆ ਵੀ ਕੀ ਕਾਰਨ ਹੋਇਆ ਵੀ ਇਹੜਾ ਗੋਲੀ ਵਾਰੀ ਨਹੀਂ ਨਹੀਂ ਕੁਝ ਕਾਰਨ ਕਨਫਰਮ ਨਹੀਂ ਕਰ ਸਕਦੇ ਔਰ ਫੈਮਲੀ ਤੋਂ ਮੈਂ ਉਹ ਹੀ ਕਹਿ ਰਹੀ ਫੈਮਲੀ ਤੋਂ ਵੀ ਪੁੱਛਣਾ ਹੈਗਾ ਕਿ ਅਗਰ ਇਨਾਨੂ ਕਿਸੇ ਚੀਜ਼ ਤੇ ਸ਼ੱਕ ਹੈ ਉਹ ਸਾਡੇ ਨਾਲ ਸ਼ੇਅਰ ਕਰਨਗੇ ਤੇ ਅਸੀਂ ਵੀ ਆਪਣਾ ਸਾਰੇ ਕੇ ਸਾਰੀ ਟੀਮ ਸਾਡੀ ਮੂਵ ਫਰਦੀਆਂ ਗਈਆਂ ਨੇ ਦੋਨੋਂ ਪਾਸੇ ਤੇ ਉਹ ਵੀ ਪੁਲਿਸ ਦੀ ਆਪਣੀ ਤਫਤੀਸ਼ ਤੇ ਫੈਮਲੀ ਆਪਣਾ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸਾਂਝਾ ਕਰੇਗੀ ਤੇ ਉਹਦੇ ਬੇਸਿਸ ਤੇ ਫਿਰ ਅੱਗੇ ਤਫਤੀਸ਼ ਚੱਲਦੀ ਕੋਈ ਮੈਂ ਪੁੱਛਿਆ ਤਾਂ ਕੋਈ ਤਾਂ ਨਹੀਂ ਆਈਆਂ ਇਹਨਾਂ ਨੂੰ ਕੋਈ ਹਜੇ ਤੱਕ ਅਜੇ ਤੱਕ ਅਜੇ ਤੱਕ ਕੋਈ ਗੱਲ ਨਹੀਂ ਹਜੇ ਤੱਕ ਕੋਈ ਤਾਂ ਦੀ ਔਰ ਫੈਮਲੀ ਨੇ ਕੋਈ ਨਹੀਂ ਦੱਸੀ ਬਾਕੀ ਅਗਰ ਕੁਝ ਇਹਦਾ ਆਏਗਾ ਫੈਮੀਲੀ ਮੀਡੀਆ ਦੇ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ ਕਿ ਸੀਸੀਟੀਵੀ ਦੇ ਸਾਹਮਣੇ ਆਈ ਹੈ ਕੋਈ ਨਹੀਂ ਨਹੀਂ ਉਹ ਤਫਤੀਸ਼ ਦਾ ਪਾਰਟ ਆਏਗਾ ਜੀ ਅਸੀਂ ਕਰ ਰਹੇ ਹਾਂ ਅ ਜਿੱਥੇ ਜਿੱਥੇ ਤੱਕ ਵੀ ਪੂਰਾ ਉਹੀ ਮੈਂ ਕਹਿੰਦਾ ਟੀਮਸ ਆਲਰੇਡੀ ਕੇਸ ਦੇ ਉੱਪਰ ਲੱਗੀ ਹੋਈਆਂ ਨੇ ਸੀਸੀਟੀਵੀ ਟ੍ਰੇਲ ਨੂੰ ਵੀ ਚੈੱਕ ਕਰ ਰਹੇ ਤੇ ਉਹਦੇ ਨਾਲ ਟੈਕਨੀਕਲੀ ਵੀ ਤੇ ਉਹਦਾ ਵੀ ਲੋਕਾਂ ਦੀ ਵੀ ਮਦਦ ਲਈਤੀ ਜਾਏਗੀ ਤੇ ਫੈਮਿਲੀ ਵੀ ਜੋ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰੇਗੀ ਉਹ ਸਾਰੀ ਚੀਜ਼ ਨੂੰ ਹੀ ਅ ਮੱਧੇ ਰੱਖਦੇ ਹੋਈ ਮੈਨੂੰ ਲੱਗਦਾ ਹੈ ਕਿ ਅੱਗੇ ਸਾਨੂੰ ਪਤਾ ਲੱਗੇਗਾ ਕਿ ਕੀ ਰੀਜ਼ਨ ਸੀਗਾ ਕੌਣ ਸੀਗੀ ਤੇ ਕਿਸ ਪਰਪਸ ਦੇ ਨਾਲ ਉਹਨਾਂ ਨੇ ਵਾਰਦਾਤ ਨੂੰ ਜਾਵਦੇ ਤੇ ਮੈਡਮ